ਅਗਰ ਕਿਸੇ ਨਾਲ ਕੋਈ ਧੱਕਾ ਹੋ ਜਾਂਦਾ ਹੈ, ਕੋਈ ਮਾੜੀ ਵਾਰਦਾਤ ਹੋ ਜਾਂਦੀ ਹੈ, ਉਹਦੇ ਵਿੱਚ ਜਿਹੜੀਆਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਉਹ ਨਿਭਾ ਨਹੀਂ ਰਹੇ। ਉਸ ਕਰਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ ਔਰ ਦੱਸਣ ਆਏ ਹਾਂ ਕਿ ਜਿਹੜਾ ਜ਼ਿੰਮੇਵਾਰੀ ਜਿਨ੍ਹਾਂ ਦੀ ਆ ਬਣਦੀ ਸੀ, ਅਗਰ ਉਹਨਾਂ ਨੇ ਨਹੀਂ ਨਿਭਾਈ ਹੈਗੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਕਿ ਇੱਕ ਗੁੜੀਆ ਰੈਲ ਮਾਜਰੇ ਦੀ ਸੀ, ਉਹਦੇ ਨਾਲ ਘਰ ਵਿੱਚ ਕੱਲੀ ਦੇਖ ਕੇ ਇੱਕ ਬੰਦੇ ਨੇ ਰੇਪ ਕਰ ਲਿਆ। ਹਸਪੀਟਲ ਆ ਗਏ ਤਾਂ ਉੱਥੇ ਕੋਈ ਲੇਡੀ ਡਾਕਟਰ ਨਹੀਂ, ਕਿਸੇ ਡਾਕਟਰ ਨੇ ਉਹਨਾਂ ਨੂੰ ਅਟੈਂਡ ਨਹੀਂ ਕੀਤਾ। ਜਿਹੜਾ ਪੁਲਿਸ ਮੁਲਾਜ਼ਮ ਸੀਗੇ, ਉਹ ਨਹੀਂ ਉੱਥੇ ਪਹੁੰਚੇ। ਰਾਤ ਨੂੰ ਦਸ ਵਜੇ ਕਹਿੰਦੇ ਅਸੀਂ ਸਵੇਰੇ ਆਵਾਂਗੇ, ਸਾਡੇ ਕੋਲ ਹਜੇ ਕੋਈ ਹੈ ਨਹੀਂ। ਗਰੀਬ ਘਰ ਦੀ ਬੇਟੀ ਸੀਗੀ ਔਰ ਉਹਦੇ ਨਾਲ ਕੋਈ ਧੱਕਾ ਹੋ ਗਿਆ ਸੀਗਾ, ਉੱਥੇ ਉਹਦੇ ਨਾਲ ਖੜਨ ਲਈ ਕੋਈ ਨਹੀਂ ਸੀਗਾ। ਸਵੇਰੇ ਸਾਡੇ ਆ ਨੋਟਿਸ ਵਿੱਚ ਗੱਲ ਆਈ ਤਾਂ ਮੈਂ ਉੱਥੇ ਹਸਪੀਟਲ ਪਹੁੰਚਿਆ, ਮੈਂ ਮਾਨਯੋਗ ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਉਸ ਤੋਂ ਬਾਅਦ ਬਲਾਚੌਰ ਦਾ ਪ੍ਰਸ਼ਾਸਨ ਜਾਗਿਆ, ਇਹਨਾਂ ਨੇ ਕੋਈ ਕਾਰਵਾਈ ਨਹੀਂ। ਜਦ ਅਸੀਂ ਹਸਪੀਟਲ ਪਹੁੰਚੇ, ਹਸਪੀਟਲ ਵਿੱਚ ਜਦ ਤੱਕ ਕੋਈ ਪੁਲਿਸ ਮੁਲਾਜ਼ਮ ਨਹੀਂ ਪਹੁੰਚਿਆ, ਕੋਈ ਉੱਥੇ ਡਾਕਟਰ ਨਹੀਂ ਸੀਗਾ। ਜਿਹੜਾ ਔਨ ਡਿਊਟੀ ਤੇ ਡਾਕਟਰ ਸੀ, ਉਹ ਕਹਿੰਦਾ ਜਦ ਤੱਕ ਪੁਲਿਸ ਬਿਆਨ ਨਹੀਂ ਲੈ ਲੈਂਦੀ, ਅਸੀਂ ਕੋਈ ਮੈਡੀਕਲ ਨਹੀਂ ਕਰਨਾ, ਅਸੀਂ ਕੋਈ ਦਵਾਈ ਨਹੀਂ ਦੇਣੀ ਹੈਗੀ, ਅਸੀਂ ਕੋਈ ਗੁੱਡੀਆ ਦਾ ਧਿਆਨ ਨਹੀਂ ਰੱਖਣਾ। ਚਾਈਲਡ ਵੈਲਫੇਅਰ ਦੀ ਅਸੀਂ ਗੱਲ ਕਰਦੇ ਹਾਂ, ਅਸੀਂ ਕਹਿੰਦੇ ਵਨ ਵਿੰਡੋ ਬਣੀ ਹੋਈ ਹੈ ਇੱਥੇ, ਕੋਈ ਅਗਰ ਰੇਪ ਵਿਕਟਮ ਹੋ ਜਾਵੇ। ਉਹਦੇ ਰਿਗਾਰਡਿੰਗ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਔਰ ਆ ਮੰਗ ਕਰਨ ਆਏ ਆ ਕਿ ਜਿਹਦੇ ਵਿੱਚ ਜਿਹੜੀਆਂ ਗਾਈਡਲਾਈਨ ਸੀਗੀਆਂ, ਜਿਹੜੀਆਂ ਫੋਲੋ ਨਹੀਂ ਹੋਈਆਂ, ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਨਿਭਾਈ ਨਹੀਂ ਗਈ, ਜਿਹੜਾ ਜਿਹੜਾ ਵੀ ਅਫਸਰ ਇਹਦੇ ਵਿੱਚ ਜ਼ਿੰਮੇਵਾਰ ਹੈਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।